ਇਹ ਸਾਡਾ ਰੋਲ ਮਾਡਲ ਹੈ ਸਰਬਜੀਤ ਸਿੰਘ ਜੀ ਇਹ ਐਸਬੀਐਸ ਨਗਰ ਤੋਂ ਆਇਆ ਹੈ ਤੇ ਇਹਨੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਹੀ ਇਹ ਨੌਕਰੀ ਕਰਦਾ ਹੈ ਕਿਉਂਕਿ ਇਹ ਇੰਨਾ ਮੋਟੀਵੇਟ ਹੋ ਗਿਆ ਕਿ ਉਹ ਕਹਿੰਦਾ ਕਿ ਮੇਰੇ ਵਾਂਗੂ ਹੋਰ ਵੀ ਜਿਹੜੇ ਨੌਜਵਾਨ ਹੈਗੇ ਉਹਨਾਂ ਨੂੰ ਮੈਂ ਨਸ਼ੇ ਦੇ ਦਲਦਲ ਚੋਂ ਕਢਣਾ ਚਾਹੁੰਦਾ ਹੈ ਸੋ ਜੇ ਤੁਸੀਂ ਚਾਹੁੰਦੇ ਹੋ ਤਾਂ ਸਰਬਜੀਤ ਤੁਸੀਂ ਕੁਝ ਦੱਸਣਾ ਚਾਹੁੰਦੇ ਹੋ ਜੀ ਜੀ ਸਰਬਜੀਤ ਸਿੰਘ ਸਾਹਿਬ ਬੈਠੇ ਸਾਹਿਬ ਤੋਂ ਪਹਿਲਾਂ ਮੈਂ ਬਹੁਤ ਧੰਨਵਾਦ ਹਾਂ ਸਾਡੇ ਐਸਐਸਪੀ ਸਾਹਿਬਾਨ ਮਹਿਤਾਬ ਸਿੰਘ ਬੇਰਕ ਜਿਨ੍ਹਾਂ ਦੀ ਬਦੌਲਤ ਅੱਜ ਮੈਂ ਇੱਥੇ ਤੁਹਾਡੇ ਜੀ ਬਿਰਾਜਮਾਨ ਹੈ ਇਹਨਾਂ ਨੇ ਮੈਨੂੰ ਨਸ਼ਾ ਛਡਾਣ ਦੇ ਵਿੱਚ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਆ ਤੇ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਸਹਾਇਤਾ ਮਿਲੀ ਤੇ ਮੇਰੇ ਬਡੇ ਭਰਾ ਗੁਰਜੀਤ ਸਿੰਘ ਚਾਹਾਨ ਜੋ ਕਿ ਸੈਂਟਰ ਹੈਮੇਡੀ ਹੈ ਮੈਂ ਉਹਨਾਂ ਨੂੰ ਦੇਖ ਕੇ ਬਹੁਤ ਪ੍ਰਭਾਵਿਤ ਹੋਇਆ ਤੇ ਅੱਜ ਮੈਨੂੰ ਨਸ਼ਾ ਛੱਡਣ ਨੂੰ ਲਗਭਗ 1 ਸਾਲ ਹੋ ਚੱਲਾ ਆ ਐਸ ਟਾਈਮ ਮੇਰੀ ਬਾਡੀ ਬਿਲਕੁਲ ਕਲੀਨ ਹੈ ਇੱਕ ਪੇਨ ਕਿਲਰ ਦਾ ਰਿਜ਼ਲਟ ਹੈ ਨਹੀਂ ਮੇਰੀ ਬਾਡੀ ਜੀ ਆਪਣੀ ਨੀਂਦ ਸੌਂਦਾ ਤੇ ਆਪਣੀ ਨੀਂਦ ਉਡਦਾ ਜਿਮ ਜਾਂਦਾ ਤੁਸੀਂ ਕੀ ਕੰਮ ਕਰਦੇ ਹੋ ਇਸ ਵੇਲੇ ਕੀ ਕੀਤਾ ਹੈ ਤੁਸੀਂ ਮੈਂ ਗਾਰਡ ਬੁਆਏ ਜੋਬ ਕਰਦਾ ਹਾਂ ਸੈਂਟਰ ਦੇ ਵਿੱਚ ਨਸ਼ਾ ਛੱਡ ਕੇ ਜੀ ਅੱਛਾ ਸਰਬਜੀ ਜਦੋਂ ਨਸ਼ੇ ਤੋੜ ਲੱਗੀ ਉਹਨੂੰ ਛੱਡਣੀ ਦੀ ਉਦੋਂ ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਜੀ ਨਸ਼ਾ ਸਭ ਤੋਂ ਮੈਂ ਹਸਪੀਟਲਾਂ 'ਚ ਬਹੁਤ ਟਰੀਟਮੈਂਟ ਕਰਾਇਆ ਹਸਪਤਾਲ ਕਿਤੇ ਨਹੀਂ ਛੁੱਟਿਆ ਨਸ਼ਾ ਜੀ ਨਸ਼ਾ ਛੱਡਣ ਨੂੰ ਆਪਣੇ ਜੀ ਬਿਲ ਪਾਵਰ ਜ਼ਰੂਰੀ ਆ ਤੇ ਕਿਸੇ ਦਾ ਕਹਿਣਾ ਮੰਨ ਕੇ ਚੱਲਣਾ ਪੈਣਾ ਚਾਹੀਏ ਬ ਜਾ ਕੋਈ ਫਾਦਰ ਹੋਵੇ ਕੋਈ ਵੀ ਹੋਵੇ ਕਿ ਜੇ ਆਪਾਂ ਕਿਸੇ ਦਾ ਕਹਿਣਾ ਮੰਨ ਕੇ ਚੱਲਾਂਗੇ ਫੇਰ ਇਹ ਨਸ਼ਾ ਛੁੱਟੂਗਾ ਭਾਜੀ ਕਿਹਾ ਜਾਂਦਾ ਨਸ਼ਾ ਛੱਡਣ ਵਾਸਤੇ ਮੈਡੀਕਲ ਸਟੋਰ ਵਾਲੇ ਦਵਾਈਆਂ ਲਾ ਦਿੰਦੀ ਆ ਜਾਂ ਰੀਹੈਬਿਟੇਸ਼ਨ ਸੈਂਟਰ ਹੈਗੇ ਦਵਾਈਆਂ ਲਗਾ ਦੇ ਤੁਹਾਨੂੰ ਵੀ ਦਵਾਈਆਂ ਲੱਗੀਆਂ ਭਾਜੀ ਮੇਰੀ ਗੱਲ ਸੁਣੋ ਜਿਹੜੇ ਮਤਲਬ ਇਹ ਤਾਂ ਮਤਲਬ ਮੈਡੀਕਲ ਵਾਲੇ ਜਿਹੜੇ ਇਹ ਆਪਾਂ ਨੂੰ ਇੱਕ ਨਸ਼ੇ ਤੋਂ ਉਠਾ ਲਾਂਦੇ ਤੇ ਦੂਜੇ ਤੇ ਲਾ ਦਿੰਦੇ ਆ ਜੇ ਆਪਾਂ ਨੂੰ ਹੀਰੇ ਤੋਂ ਉਠਾਤਾ ਹੀ ਨਹੀਂ ਮੈਡੀਕਲ ਨਾਲ ਚਿੱਤੇ ਲਾ ਦੇਣਾ ਜਿਸ ਸੈਂਟਰ ਦੇ ਵਿੱਚ ਮੈਂ ਰਹਿ ਰਿਹਾ ਤੇ ਮੇਰਾ ਬੜਾ ਭਰਾ ਚਲਾ ਰਿਹਾ ਆ ਉਸ ਸੈਂਟਰ ਦੇ ਵਿੱਚ ਆਪਾਂ ਇਸ ਦਾ ਕੋਈ ਦਵਾਈ ਨਹੀਂ ਦਿੰਨੇ ਇੱਕ ਵੀਕ ਆ ਕਰਾਈ ਦੀ ਹੈ ਜਿਹੜੀ 4 ਦਿਨ ਦਵਾਈ ਤੋਂ ਬਾਅਦ ਦਵਾਈ ਬੰਦ ਕਰ ਦਿੱਤੀ ਤੇ 21ਵੇਂ ਦਿਨ ਆ ਬੰਦਾ ਆਪਣੀ ਨੀਂਦ ਆਪ ਸੌਣ ਲੱਪੋਂਦਾ ਫਿਜ਼ੀਕਲ ਤੌਰ ਤੇ ਫਿੱਟ ਹੋ ਜਾਂਦਾ ਹੈ ਇਹਦੇ ਵਾਸਤੇ ਸਿਰਫ ਮੈਂਟਲੀ ਬੰਦਾ ਪ੍ਰਿਪੇਅਰ ਹੋਣਾ ਚਾਹੀਦਾ ਮਨਸ਼ਾ ਚਾਹੀਦਾ ਮੈਂਟਲੀ ਪ੍ਰਿਪੇਅਰ ਹੋਣਾ ਚਾਹੀਦਾ ਆਜੋ ਤੁਸੀਂ ਆਜੋ ਤੁਹਾਡਾ ਤੁਹਾਡਾ ਸ਼ੁਭਨਾਮ ਦੱਸੋ ਭਰਤ ਗੋਇਲ ਮੌਜੂਦ ਹਨ ਭਰਤ ਗੋਇਲ ਜੀ ਭਰਤ ਗੋਇਲ ਤੁਸੀਂ ਕਿੱਥੋਂ ਆਏ ਹੋ ਅਸੀਂ ਮੈਡਮ ਜੀ ਸਮਰਾਲੇ ਸ਼ਹਿਰ ਤੋਂ ਜੀ ਹਾਂ ਤੁਸੀਂ ਇਹਨਾਂ ਨੂੰ ਕੀ ਦੱਸੋ ਤੁਸੀਂ ਕਰੋ ਉਹਦਾ ਨਸ਼ਾ ਕਰਦੇ ਸੀ ਸਰ ਜੀ ਮੈਂ ਨਸ਼ਾ ਕਰਦਾ ਸੀਗਾ ਕਿੰਨੇ ਸਾਲ ਹੋ ਗਏ ਮੈਨੂੰ ਹੋ ਗਏ ਜੀ ਕਈ ਸਾਲ ਹੋ ਗਏ ਜੀ ਨਸ਼ਾ ਕਰਦਾ ਸੀਗਾ ਪਰ ਅੱਜ ਦੇ ਦਿਨ ਚ ਮੈਂ ਕੋਈ ਨਸ਼ਾ ਨਹੀਂ ਕਰ ਰਿਹਾ ਸਰ ਤੁਸੀਂ ਨਸ਼ਾ ਕੀਤਾ ਪੰਜਾਬ ਪੁਲਿਸ ਪੁਲਿਸ ਜ਼ਿਲ੍ਹਾ ਖੰਨਾ ਥਾਣਾ ਸਮਰਾਲਾ ਇਹਨਾਂ ਨੇ ਮਤਲਬ ਸਾਡੇ ਸਾਹਿਬ ਨੇ ਪੁਲਿਸ ਮੁਲਾਜ਼ਿਮਾ ਨੇ ਉੱਥੇ ਸੈਂਟਰ ਮਤਲਬ ਦਾਖਲ ਕਰਾਇਆ ਤੇ ਮਤਲਬ ਉੱਥੇ ਫ੍ਰੀ ਸਾਡਾ ਲਾਜ ਹੋਇਆ ਤੇ ਅਸੀਂ ਉਹਦੇ ਸ਼ਿਰ ਤੇ ਨਸ਼ਾ ਛੱਡ ਦਿੱਤਾ ਜੀ ਹਾਂ ਸਾਨੂੰ ਹੋ ਗਏ ਜੀ ਤਕਰੀਬਨ ਮੈਨੂੰ 5 ਸਾਲ ਹੋ ਗਏ ਮੈਂ ਨਸ਼ਾ ਨਹੀਂ ਹੁਣ ਸਰ ਜੀ ਨਸ਼ਾ ਕਰਨ ਦਾ ਦੁਆਰਾ ਦਿਲ ਕਰਦੇ ਨਾ ਜੀ ਹੁਣ ਲੋੜੇ ਨਹੀਂ ਪੈਂਦੀ ਜੀ ਦਵਾਈ ਚੱਲ ਰਹੀ ਹੈ ਦਵਾਈ ਜੀ ਮੜੀ ਮੁੱਟੀ ਜੀਵ ਵਾਲੀ ਗੋਲੀ ਖਾਂਦੇ ਸੀ ਸਰਕਾਰੀ ਹਸਪੀਟਲ ਚ ਜਿੱਥੇ ਮਤਲਬ ਲੱਗਦੀ ਸੀ ਕਿ ਉੱਥੇ ਮੜੀ ਮੁੱਟੀ ਗੋਲੀ ਖਾਂਦੇ ਸੀ ਮਤਲਬ ਹੁਣ ਗੋਲੀ ਵੀ ਨਹੀਂ ਸਰ ਖਾ ਰਹੇ ਅਸੀਂ ਇਹ ਚ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਦਾ ਫਾਟਾ ਨਸ਼ੇ ਦੀ ਦਲਦਲ ਤੋਂ ਧੰਨਵਾਦ ਕਰਦੇ ਹਾਂ ਜੀ ਸਰ ਜੀ ਜੋ ਸਾਨੂੰ ਜੋ ਪੰਜਾਬ ਪੁਲਿਸ ਨੇ ਸਾਨੂੰ ਨਸ਼ੇ ਦੀ ਦਲਦਲ ਚੋਂ ਬਾਹਰ ਕੱਢਿਆ ਤੇ ਅਸੀਂ ਇਹਨਾਂ ਦੇ ਬੜਾ ਧੰਨਵਾਦੀ ਆ ਤੇ ਬਾਕੀ ਗੱ ਉਹਨਾਂ ਨੂੰ ਫੜਾਉਣ ਚ ਵੀ ਸਾਡੀ ਪਹਿਲ ਆਈ ਤੁਸੀਂ ਕੋਈ ਨਾ ਨਸ਼ਾ ਤਸਕਰ ਫੜਾਇਆ ਪੁਲਿਸ ਨੂੰ ਹਾਂਜੀ ਹੁਣ ਵੀ ਫੜਾ ਰਹੇ ਹੁਣ ਜਾ ਕੇ ਅਸੀਂ ਜਾ ਕੇ ਹੁਣ ਦੋ ਮੈਂ ਫੜਾਉਣੇ ਨੇ ਹੁਣੇ ਮੈਂ ਤੁਹਾਡੇ ਸਾਹਮਣੇ ਫੋਨ ਤੇ ਗੱਲ ਕਰਦਾ ਨਸਕਾ ਤਸਕਰ ਕਹਿਣਗੇ ਵੀ ਆਜੋ ਲੈ ਜੋ ਬੇਟਾ ਪਹਿਲਾਂ ਨਸ਼ੇ ਕਰਦਾ ਸੀਗਾ ਜੀ ਹੁਣ ਆਪਣੀ ਪੰਜਾਬ ਪੁਲਿਸ ਸਮਰਾਲੇ ਵਾਲਿਆਂ ਨੇ ਮੇਰੇ ਬੇਟੇ ਦਾ ਸਰਕਾਰੀ ਚ ਭਰਤੀ ਕਰਾ ਕੇ ਉਹਨੂੰ ਠੀਕ ਕਰਵਾਤਾ ਹੈ ਹੁਣ ਮੇਰਾ ਬੇਟਾ ਕੰਮ ਤੇ ਲੱਗ ਗਿਆ ਬੈਟਰੀ ਜਾਂਦੇ ਸ਼ਾਮ ਬਣਵਾਉਂਦਾ ਸਵੇਰੇ ਚਾਹ ਮਾਤਾ ਜੀ ਤੁਸੀਂ ਬਹੁਤ ਭੋਗੀ ਹੋ ਤੁਹਾਡਾ ਬੇਟਾ ਨਸ਼ਾ ਕਰਦਾ ਕਿੰਨਾ ਕੋ ਤੰਗ ਕਰਦਾ ਹੋਣਾ ਤੁਹਾਨੂੰ ਤੰਗ ਕਰਦਾ ਸੀ ਜੀ ਫਿਰ ਕਿਸ ਤਰ੍ਹਾਂ ਦੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਤੁਹਾਡੇ ਪਰਿਵਾਰ ਨੂੰ ਹਾਂ ਜੀ ਕਰਦੇ ਸੀਗੇ ਜੀ ਬਹੁਤ ਅਸੀਂ ਦੁਖੀ ਰਹਿੰਦੇ ਸੀਗੇ ਮੈਸੇਜ ਆ ਪੈ ਗਿਆ ਸੀ ਛੇੜੀ ਘਰ ਦੇ ਭਾਂਡੇ ਤੱਕ ਬਕਵਾ ਲੰਦਾ ਸੀ ਹਾਂ ਜੀ ਤੁਹਾਡੇ ਪਰਿਵਾਰ ਦਾ ਰਿਹਾ ਤਾਂ ਕੁਝ ਹੋਇਆ ਨਹੀਂ ਜੀ ਵੈਸੇ ਇਦਾਂ ਤਾਂ ਕੁਝ ਹੋਇਆ ਨਹੀਂ ਹੈਗਾ ਚਲੋ ਜੀ ਹੁਣ ਅਸੀਂ ਬਹੁਤ ਠੀਕ ਹਰਤਾ ਪ੍ਰਮਾਤਮਾ ਨੇ ਧੰਨਵਾਦ ਕਰਦੇ ਜੀ ਪੁਲਿਸ ਜੀ ਦਾ ਅੱਜ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਯੁੱਧ ਨਸ਼ਿਆ ਵਿਰੁੱਧ ਮੁਹਿੰਮ ਆਰੰਭੀ ਗਈ ਹੈ 1 ਮਾਰਚ 2025 ਤੋਂ ਉਸ ਮੁਹਿੰਮ ਦੇ ਅੰਤਰਗਤ ਲੁਧਿਆਣਾ ਰੇਂਜ ਦੇ ਤਿੰਨੋਂ ਜ਼ਿਲ੍ਹੇ ਲੁਧਿਆਣਾ ਰੂਰਲ ਖੰਨਾ ਅਤੇ ਐਸਬੀਐਸ ਨਗਰ ਇਨ੍ਹਾਂ ਜ਼ਿਲ੍ਹਿਆਂ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ ਉਹਦੇ ਬਾਰੇ ਦੱਸਣ ਵਾਸਤੇ ਅੱਪਾ ਅੱਜ ਇਹ ਪ੍ਰੈਸ ਕਾਨਫਰੰਸ ਕਰ ਰਹੇ ਹੈ ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਅਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਇਨਾਂ ਦੇ ਗਾਈਡੈਂਸ ਮੁਤਾਬਿਕ ਇਨਾਂ ਦੇ ਦਿਸ਼ਾ ਨਿਰਦੇਸ਼ਾ ਦੇ ਹੇਠ ਇਹ ਯੁੱਧ ਨਸ਼ਾ ਵਿਰੁੱਧ ਮੁਹਿੰਮ ਆਰੰਭੀ ਗਈ ਹੈ ਜਿਸ ਦੇ ਵਿੱਚ ਸਾਰੇ ਤਿੰਨੋਂ ਜ਼ਿਲ੍ਹੇ ਲੁਧਿਆਣਾ ਦਿਹਾਤੀ ਖੰਨਾ ਅਤੇ ਸ਼ਹੀਦ ਭਗਤ ਸਿੰਘ ਨਗਰ ਇਨਾਂ ਵਿੱਚ ਪੰਜਾਬ ਦੇ ਹੋਮਗਾਰਡ ਸਿਪਾਹੀ ਤੋਂ ਲੈ ਕੇ ਡੀਜੀਪੀ ਰੈਂਕ ਤੱਕ ਦੇ ਸਾਰੇ ਪੁਲਿਸ ਅਫਸਰ ਇਸ ਮੁਹਿੰਮ ਦੇ ਵਿੱਚ ਹਿੱਸਾ ਲੈ ਰਹੇ ਇਸ ਵਾਸਤੇ ਮਾਨਯੋਗ ਸੀਐਮ ਪੰਜਾਬ ਵੱਲੋਂ ਇੱਕ ਹੈਲਪਲਾਈਨ ਡਰੱਗ ਦੇ ਖਿਲਾਫ 97791 00200 ਲਾਂਚ ਕੀਤੀ ਗਈ ਸੀ ਇਸ ਹੈਲਪਲਾਈਨ ਦੇ ਉੱਤੇ ਪਬਲਿਕ ਵੱਲੋਂ ਬਹੁਤ ਵੱਡੇ ਪੈਮਾਨੇ ਤੇ ਸਾਨੂੰ ਟਿਪਸ ਦਿੱਤੀਆਂ ਗਈਆਂ ਤੇ ਹੁਣ ਤੱਕ 175 ਟਿਪਸ ਡਰਗਸ ਮਗਲਿੰਗ ਬਾਰੇ ਤੇ ਜਿਹੜੇ ਲੋਕ ਕੰਜ਼ਿਊਮ ਕਰਦੇ ਐ ਡਰਗਸ ਉਹਨਾਂ ਨੂੰ ਰੀਹੈਬਿਲਿਟੇਟ ਕਰਨ ਲਈ ਮੌਸੂਲ ਹੋਈਆਂ ਨੇ ਇਹਦੇ ਵਿੱਚੋਂ 10 ਟਿਪਸ ਦੇ ਉੱਤੇ ਅਸੀਂ ਐਫ ਆਈ ਆਰ ਦਰਜ ਕੀਤੀ ਹੈ ਤੇ 38 ਵਿਅਕਤੀ ਗ੍ਰਿਫਤਾਰ ਹੋਏ ਹੈ ਤੇ ਕਈ ਵਿਅਕਤੀਆਂ ਦੀ ਰੀਹੈਬਿਲਿਟੇਸ਼ਨ ਤੇ ਡੀ ਐਡਿਕਸ਼ਨ ਦੇ ਉੱਪਰ ਵਾਲੇ ਕੀਤੇ ਗਏ ਹਨ ਆਮ ਪਬਲਿਕ ਨੂੰ ਨਸ਼ਿਆਂ ਦੇ ਫੈੜੇ ਜਿਹੜੇ ਪਰਿਣਾਮ ਹੈ ਉਹਨਾਂ ਤੋਂ ਜਾਗਰੂਕ ਕਰਨ ਲਈ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜੀ ਇੱਕ ਪ੍ਰੋਜੈਕਟ ਸੰਪਰਕ ਮੁਹਿੰਮ ਚਲਾਈ ਗਈ ਹੈ ਉਸ ਦੇ ਤਹਿਤ ਆਮ ਪਬਲਿਕ ਸਕੂਲ ਅਤੇ ਕਾਲਜ ਦੇ ਵਿਦਿਆਰਥੀ ਤੇ ਵੱਖੋ ਵੱਖਰੇ ਪੇਸ਼ੇ ਦੇ ਵਿਅਕਤੀਆਂ ਨਾਲ ਵੀ ਕਾਫੀ ਮੀਟਿੰਗਾਂ ਕੀਤੀਆਂ ਗਈਆਂ ਇਸ ਤੋਂ ਇਲਾਵਾ ਜਿਹੜੀ ਇਹ ਹੈਲਪਲਾਈਨ ਹੈ 9779100200 ਇਹਦੇ ਉੱਤੇ ਨਸ਼ੇ ਦੇ ਸੰਬੰਧਿਤ ਜੋ ਵੀ ਸੂਚਨਾ ਦਿੱਤੀ ਜਾਂਦੀ ਹੈ ਉਹ ਸੂਚਨਾ ਦੇਣ ਵਾਲੇ ਦਾ ਨਾਮ ਤੇ ਪਤਾ ਗੁਪਤ ਰੱਖਿਆ ਜਾਂਦਾ ਹੈ ਤੇ ਉਹਦੇ ਉੱਤੇ ਕਾਰਵਾਈ ਕਰ ਕੀਤੀ ਜਾਂਦੀ ਹੈ ਜਿਸ ਕਰਕੇ ਪਬਲਿਕ ਵੱਲੋਂ ਨਿਡਰ ਹੋ ਕੇ ਬੇਫਿਕਰ ਹੋ ਕੇ ਇਸ ਟਿਪਲਾਈਨਸ ਇਸ ਹੈਲਪਲਾਈਨ ਨੰਬਰ ਦੇ ਉੱਤੇ ਨਸ਼ਾ ਸੰਬੰਧਿਤ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਜੀ ਦੀ ਜਿਹਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ ਬਹੁਤ ਅਪਰੀਸ਼ੀਏਟ ਕਰਦੇ ਹਾਂ ਤੇ ਆਮ ਜਨਤਾ ਨੂੰ ਅਪੀਲ ਕਰਦੇ ਆ ਕਿ ਇਸੇ ਤਰੀਕੇ ਨਾਲ ਪੁਲਿਸ ਦੇ ਨਾਲ ਸਹਿਯੋਗ ਕਰਨ ਸੋ ਥੈਟ ਅਪਨ ਨਸ਼ੇ ਨੂੰ ਪੂਰਨ ਤੌਰ ਤੇ ਖਤਮ ਕਰ ਸਕੀਏ ਇਸ ਤੋਂ ਇਲਾਵਾ ਜਿਹੜੀ ਪੰਜਾਬ ਪੁਲਿਸ ਵੱਲੋਂ ਸੰਪਰਕ ਮੀਟਿੰਗ ਤੇ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਨੌਜਵਾਨਾਂ ਨੂੰ ਖੇਡਾਂ ਦੇ ਰਾਹ ਤੇ ਪਾਣ ਜਿਹੜੇ ਉਪਰਾਲੇ ਕੀਤੇ ਗਏ ਹੈ ਇਹਦਾ ਸਿੱਧਾ ਸਿੱਧਾ ਪ੍ਰਭਾਵ ਇਹ ਪਿਆ ਹੈ ਕਿ ਕਈ ਨੌਜਵਾਨਾਂ ਨੇ ਸਵੈ ਇੱਛਾ ਨਾਲ ਨਸ਼ਾ ਮੁਕਤ ਹੋਣ ਦਾ ਪ੍ਰਣ ਕੀਤਾ ਤੇ ਇਹਦੇ ਵਿੱਚ ਲੁਧਿਆਣਾ ਦੇ ਹਾਕੀ ਦੇ 8 ਫਨਾ ਦੇ 25 ਤੇ ਸ਼ਹੀਦ ਭਗਤ ਸਿੰਘ ਨਗਰ ਦੇ 14 ਵਿਅਕਤੀ ਤੋਂ ਕੁੱਲ 47 ਵਿਅਕਤੀ ਨਸ਼ਾ ਮੁਕਤ ਨਸ਼ਾ ਚੁੜਾਓ ਕੇਂਦਰ ਵਿੱਚ ਦਾਖਲ ਕਰਵਾਏ ਗਏ ਹਨ ਜਿਦੇ ਵਿੱਚੋਂ 42 ਵਿਅਕਤੀ ਪੂਰਨ ਰੂਪ ਤੇ ਨਸ਼ਾ ਮੁਕਤ ਹੋ ਚੁਕੇ ਹਨ ਅਤੇ ਉਹਨਾਂ ਦਾ ਮੁੜ ਵਸੇਰਾ ਵੀ ਕਰਵਾਇਆ ਗਿਆ ਹੈ ਜੇਕਰ ਜਿਲ੍ਹਾ ਲੁਧਿਆਣਾ ਦਿਹਾਤੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੇ ਡੀ ਐਡਿਕਸ਼ਨ ਸੈਂਟਰਸ ਰੀਹੈਬਿਲੀਟੇਸ਼ਨ ਸੈਂਟਰ ਅਤੇ ਓਟ ਸੈਂਟਰਾਂ ਵਿੱਚ ਟਰੀਟਮੈਂਟ ਲੈਣ ਵਾਲੇ ਵਿਅਕਤੀ ਹੈਗੇ ਹਨ ਇਨਾ ਦੇ 2024 ਸਾਲ ਦੇ ਮੁਕਾਬਲੇ 2025 ਸਾਲ ਦੇ ਵਿੱਚ 200% ਤੋਂ ਵੀ ਵਾਧਾ ਹੋਇਆ ਹੈ ਨੰਬਰਾਂ ਦੇ ਵਿੱਚ ਜਿਲ੍ਹਾ ਖੰਨਾ ਅਤੇ ਜਿਲ੍ਹਾ ਐਸਬੀਐਸ ਨਗਰ ਇਨਾ ਦੇ ਵਿੱਚ ਵੀ ਜਿਨ੍ਹਾਂ ਨੇ ਜਿਹੜੇ ਜਿਹੜੇ ਆਊਟ ਪੇਸ਼ੈਂਟ ਡਿਪਾਰਟਮੈਂਟ ਨੂੰ ਅਪਰੋਚ ਕਰ ਰਹੇ ਤੇ ਉਸ ਤੋਂ ਇਲਾਵਾ ਜਿਹੜੇ ਦਾਖਲ ਹੋਏ ਹਨ ਉਹਨਾਂ ਦੇ ਵਿੱਚ 50% ਤੋਂ ਵੀ ਵਾਧਾ ਜਿਹੜਾ ਹੈਗਾ ਵਾਧਾ ਦੇਖਿਆ ਗਿਆ ਹੈ ਲੁਧਿਆਣਾ ਰੇਂਜ ਦੇ ਅਧੀਨ ਆਉਂਦੇ ਤਿੰਨੋਂ ਜ਼ਿਲ੍ਹਿਆਂ ਦੇ ਵਿੱਚ ਲੁਧਿਆਣਾ ਦਿਹਾਤੀ ਖੰਨਾ ਅਤੇ ਨਵਾਂ ਸ਼ਹਿਰ ਇੰਦੇ ਵਿੱਚ 1 ਜਨਵਰੀ 2025 ਤੋਂ ਲੈ ਕੇ 3 April 2025 ਤੱਕ ਕੁੱਲ 479 FIRs ਡਰਗਸ ਸਮਗਲਰਸ اور ਡਰਗ ਪੈਡਲਰਾਂ ਦੇ ਖਿਲਾਫ ਦਰਜ ਕੀਤੀਆਂ ਗਈਆਂ ਨੇ ਜਿਦੇ ਵਿੱਚ 632 ਡਰਗਸ ਸਮਗਲਰਸ ਅਤੇ ਪੈਡਲਰਸ ਇਨ੍ਹਾਂ ਦੀ ਗ੍ਰਿਫਤਾਰੀ ਕਰਕੇ ਇਨਾਂ ਨੂੰ ਸਲਾਖਾ ਦੇ ਪਿੱਛੇ ਪਹੁੰਚਾਇਆ ਗਿਆ ਹੈ ਤੇ ਭਾਰੀ ਮਾਤਰਾ ਦੇ ਵਿੱਚ ਨਸ਼ੇ ਦੀ ਰਿਕਵਰੀ ਹੋਈ ਹੈ ਜੀ ਦੇ ਵਿੱਚ ਹਿਰੋਇਨ 3 ਕਿਲੋ ਤੋਂ ਵੱਧ ਹਿਰੋਇਨ 10 ਕਿਲੋ ਤੋਂ ਵੱਧ ਅਫੀਮ 2 क्विंटल ਤੋਂ ਵੱਧ ਭੁੱਕੀ ਚੂਰਾ ਪੋਸਟ ਨਸ਼ੀਲਾ ਪਾਊਡਰ 312 ਗ੍ਰਾਮ 7 ਕਿਲੋ ਤੋਂ ਵੱਧ ਦਾਂਜਲ 30 ਗ੍ਰਾਮ ਸਮੈਕ 5 ਕਿਲੋ ਚਰਸ ਨਸ਼ੀਲੇ ਟੀਕੇ ਅਤੇ ਕੈਪਸੂਲ ਇਹਨਾਂ ਦੀ ਬਹੁਤ ਵੱਡੀ ਰਿਕਵਰੀ ਹੈ 16500 ਦੀ ਰਿਕਵਰੀ ਹੈ ਤੇ ਇਸ ਤੋਂ ਇਲਾਵਾ 30 ਗ੍ਰਾਮ ਹਾਈਸ ਅਤੇ ਪੋਪੀ ਪਲਾਂਟਸ 13 ਕਿਜੀ ਰਿਕਵਰ ਹੋਏ ਹਨ ਇਸ ਦੇ ਅਲਾਵਾ ਜਿਹੜੇ ਡਰੱਗਸ ਮਕਲਰਜ਼ ਹੈਗੇ ਇਹਨਾ ਤੋਂ 3 ਲੱਖ ਤੋਂ ਉੱਪਰ ਦੀ ਡਰਗ ਮਨੀ ਦੀ ਵੀ ਰਿਕਵਰੀ ਸਾਡੇ ਪੁਲਿਸ ਫੋਰਸ ਵੱਲੋਂ ਕੀਤੀ ਗਈ ਹੈ ਇੰਦੇ ਵਿੱਚ ਜਿਹੜੇ ਗ੍ਰਿਫਤਾਰ ਕੀਤੇ ਹੋਏ ਵਿਅਕਤੀ ਹੈਗੇ ਉਹਨਾਂ ਚ ਲੁਧਿਆਣਾ ਦਿਹਾਤੀ ਦੇ 3 ਵਿਅਕਤੀ ਖੰਨਾ ਜ਼ਿਲ੍ਹੇ ਦੇ 5 ਵਿਅਕਤੀ ਅਤੇ SBS ਨਗਰ ਦੇ 4 ਵਿਅਕਤੀ ਇਸ ਤਰੀਕੇ ਨਾਲ ਕੁੱਲ 12 ਵਿਅਕਤੀ ਇਹੋ ਜਿਹੇ ਹੈਗੇ ਜਿਨ੍ਹਾਂ ਕੋਲੋਂ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਦੀ ਰਿਕਵਰੀ ਹੋਈ ਹੈ ਔਰ ਇਹਨਾਂ ਨੂੰ ਸਲਾਖਾ ਦੇ ਪਿੱਛੇ ਪਹੁੰਚਾਇਆ ਗਿਆ ਹੈ ਜਿਵੇਂ ਕਿ ਸਰਕਾਰ ਦੀ ਵੀ ਪ੍ਰਾਇੋਰਟੀ ਹੈਗੀ ਹੈ ਮਾਨਯੋਗ ਡੀਜੀਪੀ ਸਾਹਿਬ ਦੀ ਵੀ ਗਾਈਡਲਾਈਨ ਹੈਗੀ ਹੈ ਕਿ ਅਸੀਂ ਕੰਜ਼ਿਊਮਰਸ ਦੇ ਉੱਪਰ ਫੋਕਸ ਨਹੀਂ ਕਰ ਰਹੇ ਬਲਕਿ ਜਿਹੜੇ ਬਿਗ ਫਿਸ਼ ਹੈਗੇ ਵੱਡੇ ਲੈਵਲ ਤੇ ਨਸ਼ੇ ਦੀ ਤਸਕਰੀ ਕਰਦੇ ਪੈਡਲਿੰਗ ਕਰਦੇ ਇਸ ਤਰੀਕੇ ਦੇ ਕਮਰਸ਼ੀਅਲ ਕੁਆਂਟੀਟੀ ਦੇ ਸਮਗਲਰਾਂ ਦੇ ਖਿਲਾਫ ਵੱਧ ਚੜ੍ਹ ਕੇ ਕਾਰਵਾਈ ਹੋ ਰਹੀ ਹੈ ਔਰ ਇਹ ਜਿਹੜੇ ਨੋਟੋਰੀਅਸ ਪਰਸਨਸ ਹੈਗੇ ਹੈ ਇਹ ਜੇਲਾ ਦੇ ਵਿੱਚੋਂ ਬੰਦ ਹੋਣ ਕਰਕੇ ਅਸੀਂ ਦੇਖਿਆ ਕਿ ਇਲਾਕਾ ਨਿਵਾਸੀਆ ਦੇ ਵਿੱਚ ਕਾਫੀ ਸੁਰੱਖਿਅਤਤਾ ਦਾ ਮਾਹੌਲ ਤੇ ਵਿਸ਼ਵਾਸ ਦਾ ਮਾਹੌਲ ਬਣਿਆ ਹੋਇਆ ਹੈ ਇਸ ਤੋਂ ਇਲਾਵਾ ਜਿਹੜੇ ਮੀਡੀਅਮ ਜਾਂ ਇੰਟਰਮੀਡੀਏਟ ਕੁਆਂਟੀਟੀ ਦੇ ਸਮਗਲਰਸ ਹੈਗੇ ਜਾਂ ਸਮਾਲ ਕੁਆਂਟੀਟੀ ਦੇ ਸਮਗਲਰਸ ਹੈਗੇ ਇਹਨਾਂ ਦੇ ਖਿਲਾਫ ਜਿਹੜੇ ਕੇਸਸ ਦਰਜ ਹੋਏ ਹਨ ਉਹਨਾਂ ਵਿੱਚ ਅਸੀਂ ਫਾਰਵਰਡ ਲੀਕੇਜਸ ਤੇ ਬੈਕਵਰਡ ਲੀਕੇਜਸ ਦੇ ਉੱਪਰ ਬਹੁਤ ਸਿੱਧਤ ਨਾਲ ਕੰਮ ਕੀਤਾ ਹੈ ਯਾਨੀ ਕਿ ਜੋ ਜੋ ਨਸ਼ਾ ਤਸਕਰ ਫੜਿਆ ਜਾਂਦਾ ਹੈ ਉਹ ਪਿੱਛੋਂ ਇਹਦੇ ਕੋਲ ਨਸ਼ਾ ਲੈ ਕੇ ਆਉਂਦਾ ਹੈ ਤੇ ਅੱਗੇ ਇਹਨੇ ਕਿਹਨੂੰ ਨਸ਼ਾ ਵੇਚਣਾ ਹੈ ਇਹਦੇ ਉੱਤੇ ਜਿਹੜਾ ਕੰਮ ਹੋਇਆ ਉਹਦੀ ਮੈਂ ਗੱਲ ਕਰ ਰਹੀ ਐ ਇਸ ਇਸ ਦੇ ਵਿੱਚ ਕੁੱਲ 61 ਦੋਸ਼ੀ 61 ਦੋਸ਼ੀ ਜਿਹੜੇ ਹੈਗੇ ਉਹ ਨਾਮਜ਼ਦ ਕਰਕੇ ਗ੍ਰਿਫਤਾਰ ਕੀਤੇ ਗਏ ਹਨ ਨੌਜਵਾਨਾਂ ਨੂੰ ਨਸ਼ੇ ਆ ਤੇ ਬੁਰੇ ਪ੍ਰਭਾਵ ਤੋਂ ਬਚਾਉਣ ਲਈ ਤੇ ਉਹਨਾਂ ਨੂੰ ਖੇਡਾਂ ਪ੍ਰਤੀ ਅਤੇ ਸਮਾਜ ਸੇਵਾ ਪ੍ਰਤੀ ਉਤਸ਼ਾਹਿਤ ਕਰਾਉਣ ਲਈ ਇਲਾਕਾ ਵਿੱਚ ਸਮਾਜ ਸੇਵੀ ਸੰਸਥਾਵਾਂ ਅਤੇ ਕਲੱਬ ਇਨਾਂ ਨਾਲ ਤਾਲਵੇਲ ਕਰਕੇ ਲੁਧਿਆਣਾ ਦਿਹਾਤੀ ਵਿੱਚ ਦੋ ਖੰਡੇ ਵਿੱਚ ਦੋ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ 15 ਇਸ ਤਰੀਕੇ ਨਾਲ ਕੁੱਲ 19 ਸਪੋਰਟਸ ਟੂਰਨਾਮੈਂਟ ਖੇੜਾ ਦੀਆ ਟੂਰਨਾਮੈਂਟਸ ਅਸੀਂ ਕਰਵਾਈਆਂ ਜਿਹਨੂੰ ਭਾਰੀ ਪ੍ਰਤੀਸਾਦ ਨੌਜਵਾਨਾਂ ਵੱਲੋਂ ਮਿਲੇ ਹੈ ਇਸ ਤੋਂ ਇਲਾਵਾ ਇਲਾਕਾ ਵਿੱਚ ਐਸਐਸਪੀ ਐਸਪੀ ਡੀਐਸਪੀ ਇੰਸਪੈਕਟਰ ਐਸਐਚਓਜ਼ ਵੱਲੋਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਤਸਬਿਆਂ ਦੇ ਵਿੱਚ पुलिस ਨਾਲ ਸੰਪਰਕ ਬਣਾਉਣ ਲਈ ਅਤੇ ਪੁਲਿਸ ਪਬਲਿਕ ਦੇ ਸਬੰਧਾਂ ਨੂੰ ਹੋਰ ਮਜ਼ਬੂਤ ਕਰਨ ਲਈ ਸੰਪਰਕ ਮੀਟਿੰਗਾਂ ਕੀਤੀਆਂ ਗਈ ਹੈ ਲੁਧਿਆਣਾ ਦਿਹਾਤੀ ਵੱਲੋਂ 271 ਖੰਨਾ ਵੱਲੋਂ 460 ਅਤੇ SBS ਨਗਰ ਵੱਲੋਂ 223 ਇਸ ਤਰੀਕੇ ਨਾਲ ਕੁੱਲ 954 ਪਬਲਿਕ ਮੀਟਿੰਗਾਂ ਹੁਣ ਤੱਕ ਨਸ਼ਿਆਂ ਦੇ ਖਿਲਾਫ ਕੀਤੀ ਜਾ ਚੁੱਕੀ ਹੈ ਇਸ ਤੋਂ ਇਲਾਵਾ ਪੁਲਿਸ ਤੇ ਪਬਲਿਕ ਦੇ ਆਪਸੀ ਤਾਲਮੇਲ ਵਧਾਉਣ ਵਾਸਤੇ ਵਿਲੇਜ ਡਿਫੈਂਸ ਕਮੇਟੀ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਵੋਟ ਡਿਫੈਂਸ ਕਮੇਟੀ ਆ ਬਣਾਈਆਂ ਗਈ ਹੈ ਇਹਦੇ ਤਹਿਤ ਟੋਟਲ 555 ਮੀਟਿੰਗਾਂ ਇਸ ਤਰੀਕੇ ਦੀ ਜਿਹੜੀ ਬੀ ਡੀ ਸੀਜ਼ ਔਰ ਡਬਲਿਊ ਡੀ ਸੀਜ਼ ਹੈਗੀ ਹੈ ਇਹਨਾਂ ਨਾਲ ਪੁਲਿਸ ਵੱਲੋਂ ਕੀਤੀ ਗਈ ਹੈ ਨਸ਼ਿਆ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਇਲਾਕੇ ਦੇ ਜਿੰਨਾ ਪਿੰਡਾਂ ਵਿੱਚ ਨਸ਼ੇ ਦਾ ਸੇਵਨ ਅਤੇ ਸਮਗਲੀ ਘੋੜ ਸੰਬੰਧੀ ਇਤਲਾਹ ਸੀ ਉਹਨਾਂ ਦੀ ਪਛਾਣ ਕੀਤੀ ਗਈ ਜਿਸ ਵਿੱਚ ਲੁਧਿਆਣਾ ਦਿਹਾਤੀ ਦੇ 10 ਪਿੰਡ ਕੰਦਾ ਦੇ 7 ਫੀਲਡ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ 23 ਫੀਲਡ ਇਸ ਤਰੀਕੇ ਦੀ ਕੁੱਲ 24 ਥਾਵਾ ਅਸੀਂ ਡਰਗ ਹੌਟਸਪੌਟ ਦੇ ਰੂਪ ਵਿੱਚ ਆਇਡੈਂਟੀਫਾਈ ਕੀਤੀ ਇਹਨਾਂ ਡਰਗ ਹੌਟਸਪੌਟਸ ਦੇ ਉੱਤੇ ਕੰਸਿਸਟੈਂਟ ਐਂਡ ਫ੍ਰੀਕੁਐਂਟ ਤਰੀਕੇ ਨਾਲ ਕੈਸੋ ਆਪਰੇਸ਼ਨਸ ਕੰਡਕਟ ਕਰਵਾਏ ਗਏ ਜਿਦੇ ਵਿੱਚ ਕਾਫੀ ਸੀਨੀਅਰ ਰੈਂਕ ਦੇ ਅਧਿਕਾਰੀ ਐਡੀਜੀਪੀ ਰੈਂਕ ਦੇ ਅਧਿਕਾਰੀਆਂ ਨੇ ਉਹਦੀ ਅਗਵਾਈ ਕੀਤੀ ਤੇ ਕੈਸੋ ਆਪਰੇਸ਼ਨਸ ਬਹੁਤ ਸਕਸੈਸਫੁਲ ਹੋਏ ਜਿਦੇ ਕਰਕੇ ਕਈ ਨਸ਼ਾ ਤਸਕਰ ਜਿਹੜੇ ਕਿ ਹੈਬਿਚੁਅਲ ਆਫੈਂਡਰਸ ਸੀ ਜਿੰਨਾਂ ਦੇ ਖਿਲਾਫ 5 10 15 ਇਸ ਤਰੀਕੇ ਨਾਲ ਪਰਚੇ ਦਰਜ ਸੀ ਉਹਨਾਂ ਨੇ ਤੰਕ ਤੰਕਾ ਛੱਡ ਦਿੱਤਾ ਤੇ ਕਈ ਸਮਗਲ ਜਿਹੜੇ ਹੈਗੇ ਆਪਣਾ ਪਿੰਡ ਦਾ ਘਰ ਵਾਰਡ ਦਾ ਘਰ ਛੱਡ ਕੇ ਉਹ ਪੱਛੂਕੇ ਨੇ ਤੋਂ ਇਲਾਵਾ ਜਿਹੜੀ ਸਾਡੀ ਸੰਪਰਕ ਮੀਟਿੰਗ ਦਾ ਹੈਗੀ ਹੈ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਰੇਂਜ ਅਧਿਨ ਆਉਂਦੇ ਹੋਏ ਤਿੰਨੋਂ ਜ਼ਿਲ੍ਹਿਆਂ ਦੇ ਵਿੱਚ ਕੁੱਲ 98 ਜਿਹੜੇ ਨਸ਼ਾ ਪ੍ਰਭਾਵਿਤ ਵਾਰਡਸ ਜਾਂ ਪਿੰਡ ਸੀਗੇ ਉਹ ਨਸ਼ਾ ਮੁਕਤ ਘੋਸ਼ਿਤ ਕਰ ਦਿੱਤੇ ਗਏ ਹਨ ਔਰ ਅਜੇ ਹੈ ਪਿੰਡਾਂ ਦੀ ਜਿਹੜੀ ਮਾਤਰਾ ਹੈਗੀ ਹੈ ਉਹਦੇ ਵਿੱਚ ਸੰਖਿਆ ਦੇ ਵਿੱਚ ਨਿਰੰਤਰ ਵਾਧਾ ਹੋ ਰਿਹਾ ਹੈ ਤੇ ਇਹ ਮੁਹਿੰਮ ਸਾਡੀ ਅੱਗੇ ਵੀ ਜਾਰੀ ਰਹੂਗੀ ਤੇ ਐਂਟਾਇਰ ਰੇਂਜ ਨੂੰ ਅਸੀਂ ਨਸ਼ਾ ਮੁਕਤ ਕਰਨ ਲਈ ਵਚਨਬੱਧ ਹਾਂ ਨਸ਼ਿਆ ਦੇ ਸੌਦਾਗਰੋਂ ਅਤੇ ਸਮਗਲਰਾਂ ਵੱਲੋਂ ਨਸ਼ਿਆ ਦੀ ਗੈਰ ਕਾਨੂੰਨੀ ਕਮਾਈ ਨਾਲ ਬਣਾਈ ਹੋਈ ਜਿਹੜੀ ਪ੍ਰਾਪਰਟੀ ਹੈਗੀ ਹੈ ਜਿਹਦੇ ਵਿੱਚ ਇਹਨਾਂ ਨੇ ਐਂਕਰੋਚਮੈਂਟਸ ਕੀਤੀ ਸੀਗੀ ਉਹਨਾਂ ਦੇ ਵੇਰਵੇ ਇਕੱਠਾ ਕਰਕੇ ਉਹਦੀ ਡਿਮੋਲਿਸ਼ਨ ਸੰਬੰਧਿਤ ਸਿਵਲ ਮੈਕਮੇ ਵੱਲੋਂ ਕੀਤੀ ਗਈ ਹੈ ਉਹਦੇ ਵਾਸਤੇ ਲੋੜੀਂਦੀ ਪੁਲਿਸ ਸਹਾਇਤਾ ਦਿੱਤੀ ਗਈ ਹੈ ਇਸ ਤੋਂ ਇਲਾਵਾ ਜਿਹੜੀ ਨਸ਼ੇ ਦੀ ਤਮਾਕੀ ਨਾਲ ਬਣਾਈ ਹੋਈ ਪ੍ਰਾਪਰਟੀ ਹੈਗੀ ਹੈ ਉਹਦੇ ਵਿੱਚ ਠਾਠ ਸੈਕਸ਼ਨ ਠਾਠ ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕਰਕੇ ਇਹਨਾਂ ਦੀ ਪ੍ਰਾਪਰਟੀ ਅਟੈਚ ਕਰਵਾਈ ਗਈ ਹੈ ਤੇ ਉਸ ਤੋਂ ਬਾਅਦ ਜਿੱਥੇ ਸਜ਼ਾ ਹੋ ਗਈ ਹੈ ਜਿਨ੍ਹਾਂ ਨੂੰ ਉਹਨਾਂ ਦੀ ਪ੍ਰਾਪਰਟੀ ਕੰਪੀਟੈਂਟ ਅਥਾਰਟੀ ਨੂੰ ਅਪਰੋਚ ਕਰਕੇ ਪੱਕੇ ਤੌਰ ਤੇ ਜ਼ਬਤ ਕੀਤੀ ਗਈ ਹੈ ਇਹਦੇ ਵਿੱਚ ਜਿਹੜਾ ਸਾਡਾ ਜ਼ਿਲ੍ਹਾ ਲੁਧਿਆਣਾ ਦਿਹਾਤੀ ਹੈਗਾ ਉਹਦੀ ਕਾਰਗੁਜ਼ਾਰੀ ਪੰਜਾਬ ਵਿੱਚ ਨੰਬਰ 1 ਤੇ ਹੈਗੀ ਹੈ 2024 ਦੇ ਵਿੱਚ ਕਰੀਬ ਪੌਣੇ 13 ਕਰੋੜ ਦੀ ਪ੍ਰਾਪਰਟੀ 68 ਸਮਗਲਰਾਂ ਨੂੰ ਜਿਹੜੀ ਬਿਲੋਂਗ ਕਰਦੀ ਸੀ ਉਹਦੀ ਅਟੈਚਮੈਂਟ ਜਾਂ ਜ਼ਬਤੀ ਹੋ ਚੁੱਕੀ ਹੈ ਤੇ 2025 ਦੇ ਵਿੱਚ 43 ਸਮਗਲਰਾਂ ਦੀ 17 ਕਰੋੜ 38 ਲੱਖ ਦੇ ਕਰੀਬ ਵੈਲਿਊ ਦੀ ਪ੍ਰਾਪਰਟੀ ਹੁਣ ਤੱਕ ਜਬਤ ਜਾਂ ਅਟੈਚ ਹੋ ਚੁੱਕੀ ਹੈ ਇਸ ਤਰੀਕੇ ਨਾਲ ਪੂਲ ਲੁਧਿਆਣਾ ਰੇਂਜ ਦੇ ਵਿੱਚ ਕਰੀਬ ਕਰੀਬ 34 ਕਰੋੜ ਦੀ ਵਰਥ ਦੀ ਪ੍ਰਾਪਰਟੀ ਮੂਵੇਬਲ ਐਸ ਵੈਲ ਐਸ ਇਨਮੂਵੇਬਲ ਪ੍ਰਾਪਰਟੀ ਨਸ਼ਾ ਤਸਕਰਾਂ ਦੀ ਸਮਗਲਰਾਦੀ ਹੁਣ ਤੱਕ ਅੱਪਾ ਅਟੈਚ ਡਿਮੋਲਿਸ਼ਨ ਵਾਲੀ ਮੁਹਿੰਮ ਹੈਗੀ ਹੈ ਉਸ ਤਹਿਤ ਲੁਧਿਆਣਾ ਦਿਹਾਤੀ ਵੱਲੋਂ ਹੁਣ ਤੱਕ ਦੋ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਸਿਵਲ ਮਹਿਕਮੇ ਦੇ ਨਾਲ ਰਲ ਕੇ ਕੁਨਾਨੂ ਸਹਾਇਤਾ ਦੇ ਕੇ ਡਿਮੋਲਿਸ਼ ਕਰਵਾਈ ਗਈ ਹੈ ਖੰਨੇ ਦੇ ਵਿੱਚ ਸਤ ਸਮਗਲਰਾਦੀ ਪ੍ਰਾਪਰਟੀ ਡਿਮੋਲਿਸ਼ ਹੋਈ ਹੈ ਤੇ ਸ਼ਹੀਦ ਭਗਤ ਸਿੰਘ ਨਗਰ ਨਗਰ ਦੇ ਵਿੱਚ 6 ਸਮਗਲਰਾਦੀ ਪ੍ਰਾਪਰਟੀ ਡਿਮੋਲਿਸ਼ ਹੋਈ ਹੈ ਇਸ ਤਰੀਕੇ ਨਾਲ ਕੁੱਲ 15 ਪ੍ਰਾਪਰਟੀਆਂ ਹੁਣ ਤੱਕ ਡਿਮੋਲਿਸ਼ ਹੋ ਚੁੱਕੀ ਹੈ ਇਸ ਤੋਂ ਇਲਾਵਾ 20 ਪ੍ਰਾਪਰਟੀਆਂ ਹੋਰ ਸੰਬੰਧਕ ਸੀਲ ਮਹਿਕ ਨੇ ਆਈਡੈਂਟੀਫਾਈ ਕੀਤੀ ਹੈ ਜਿਨ੍ਹਾਂ ਨੇ ਐਂਕਰੋਚਮੈਂਟ ਕੀਤੀ ਹੈ ਤੇ ਉਹਨਾਂ ਦੀ ਵੀ ਡਿਮੋਲੀਸ਼ਨ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਕੀਤੀ ਜਾਊਗੀ ਹੁਣ ਤੱਕ ਮੈਡੀਕਲ ਸਟੋਰਾਂ ਦੀ ਵੀ ਚੈਕਿੰਗ ਸਾਡੇ ਜ਼ਿਲ੍ਹਾ ਦੇ ਡਰੱਗ ਇੰਸਪੈਕਟਰਾਂ ਵੱਲੋਂ ਕੀਤੀ ਗਈ ਹੈ ਹੁਣ ਤੱਕ ਕੁੱਲ 82 ਮੈਡੀਕਲ ਸਟੋਰਸ ਦੀ ਚੈਕਿੰਗ ਹੋਈ ਹੈ ਜਿੰਦੇ ਵਿੱਚ ਦੋ ਮੈਡੀਕਲ ਸਟੋਰਸ ਜਿਹੜੇ ਗਾਈਡਲਾਈਨਸ ਨੂੰ ਵਾਇਓਲੇਟ ਕਰਦੇ ਸੀਗੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ ਤੇ ਅਗਲੀ ਕਾਨੂੰਨੀ ਪ੍ਰਕਿਰਿਆ ਉਹਨਾਂ ਦੀ ਜਾਰੀ ਹੈ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦੀ ਆ ਕਿ ਜਿਹੜੇ ਨੋਟੋਰੀਅਸ ਕਿਸਮ ਦੇ ਵਿਅਕਤੀ ਹੈਗੇ ਉਹਨਾਂ ਦੀ ਪੂਜਗੀਚ ਕਰਕੇ ਪੂਜਗੀ ਦੇ ਅਧਾਰਤ ਅਧਾਰ ਤੇ ਜਿਹੜਾ ਉਹਦਾ ਇਕਬਾਲੀਆ ਬਿਆਨ ਹੈ ਉਹਦੇ ਵਿੱਚ ਉਸ ਤਹਿਤ ਕਾਰਵਾਈ ਕਰਾਉਂਦੇ ਹੋਏ ਜਦੋਂ ਪੁਲਿਸ ਪਾਰਟੀ ਉਹਨਾਂ ਨੂੰ ਮੌਕੇ ਤੇ ਰਿਕਵਰੀ ਕਰਨ ਵਾਸਤੇ ਲੈ ਕੇ ਗਈ ਸੀ ਉਦੋਂ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੋ ਜਵਾਬੀ ਫਾਇਰਿੰਗ ਦੇ ਵਿੱਚ ਇਹੋ ਜਿਹੇ ਦੋ ਜਵਾਬੀ ਫਾਇਰਿੰਗ ਹੁਣ ਤੱਕ ਲੁਧਿਆਣਾ ਰੇਂਜ ਦੇ ਵਿੱਚ ਹੋ ਚੁੱਕਿਆ ਹੈ ਤੇ ਇਸ ਤਰੀ ਉਹਨਾਂ ਦੇ ਖਿਲਾਫ ਵੱਖਰੇ ਤੌਰ ਤੇ ਐਫ ਆਈ ਆਰ ਬੰਦ ਕਰਕੇ ਉਹ ਵੀ ਕਾਰਵਾਈ ਕੀਤੀ ਗਈ ਹੈ ਸੋ ਇਸ ਤਰੀਕੇ ਦੇ ਜਿਹੜੇ ਨੋਟੋਰੀਅਸ ਕਿਸਮ ਦੇ ਵਿਅਕਤੀ ਹਨ ਇਹਨਾਂ ਨੂੰ ਸਖਤ ਸੰਦੇਸ਼ ਹੈ ਸਾਡੇ ਵੱਲੋਂ ਇਹ ਕਾਨੂੰਨ ਦੇ ਖਿਲਾਫ ਕੋਈ ਵੀ ਕੰਮ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਪੰਜਾਬ ਪੁਲਿਸ ਜਿਹੜੀ ਹੈ ਉਹ ਦੇਸ਼ ਦੇ ਬਹਾਦਰ ਫੌਜਾ ਵਿੱਚੋਂ ਬਹਾਦਰ ਫੋਰਸਾ ਵਿੱਚੋਂ ਇੱਕ ਫੋਰਸ ਹੈ ਤੇ ਇਸ ਤਰੀਕੇ ਦੇ ਨੋਟੋਰੀਅਸ 엘ਿਮੈਂਟਸ ਨਾਲ ਨਿਪਟਣ ਲਈ ਅਸੀਂ ਪੂਰਨ ਤੌਰ ਤੇ ਤਤਪਰ ਅਤੇ ਸਮਰਥ ਜੋ ਫਾਇਰ ਦੇ ਵਿੱਚ ਜਿਹੜੇ ਦੋ ਵਿਅਕਤੀ ਜ਼ਖਮੀ ਹੋਏ ਹਨ ਉਹਨਾਂ ਦਾ ਵੇਰਵਾ ਹੈ ਅਮਨਦੀਪ ਸਿੰਘ ਸ਼ਹੀਦ ਭਗਤ ਸਿੰਘ ਨਗਰ ਤੋਂ ਅਤੇ 3 ਕ੍ਰਿਸ਼ਨ ਕੁਮਾਰ ਲੁਧਿਆਣਾ ਦੇਹਾਤੀ ਤੋਂ ਇਹਨਾਂ ਦੇ ਵਿੱਚ ਜਿਹੜਾ ਇੱਕ ਵਿਅਕਤੀ ਹੈਗਾ ਇਹਦੇ ਖਿਲਾਫ 11 ਤੋਂ ਵਧ ਮੁਕਦਮੇ ਪਹਿਲਾਂ ਹੀ ਦਰਜ ਹੈ ਸੋ ਮੈਂ ਅੰਤ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਨਸ਼ਾਈ ਨਸ਼ੇ ਦੇ ਵਿਰੋਧੀ ਇਸ ਲੜਾਈ ਦੇ ਵਿੱਚ ਸਮਾਜ ਦੇ ਵਿਅਕਤੀ ਪੁਲਿਸ ਮੁਲਾਜ਼ਮ ਸਿਵਲ ਪ੍ਰਸ਼ਾਸਨ ਅਤੇ ਪ੍ਰੈਸ ਮੀਡੀਆ ਕਰਮੀਆਂ ਦੀ ਭੂਮਿਕਾ ਬਹੁਤ ਅਹਿਮ ਰਹੀ ਹੈ ਬਹੁਤ ਇੰਪੋਰਟੈਂਟ ਰਹੀ ਹੈ ਤੇ ਸਾਰਿਆਂ ਨੇ ਮਿਲ ਕੇ ਨਸ਼ਿਆਂ ਦੇ ਪੂਰਨ ਖਾਤਮੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਚੱਕੀ ਹੈ ਪਰੰਤੂ ਨਸ਼ਾ ਦੀ ਇਸ ਸਮੱਸਿਆ ਨੂੰ ਜੜੋ ਖਤਮ ਕਰਨਾ ਸਾਡਾ ਉਦੇਸ਼ ਹੈ ਸੜਮ ਮੰਤਵੇ ਔਰ ਉਹ ਆਪਣੇ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ ਇਸ ਕਰਕੇ মিডিਆ ਦੇ ਸਾਥੀਆਂ ਦੇ ਥਰੂ ਮੈਂ ਪਬਲਿਕ ਨੂੰ ਅਪੀਲ ਕਰਨਾ ਚਾਹੁੰਨੀ ਹੈ ਕਿ ਹੁਣ ਤੱਕ ਜਿਸ ਤਰੀਕੇ ਨਾਲ ਉਹਨਾਂ ਨੇ ਵੱਧ ਚੜ੍ਹ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ ਹੈ ਤੇ ਸਾਡਾ ਸਾਥ ਦਿੱਤਾ ਹੈ ਅੱਗੇ ਉਹ اسی ਤਰੀਕੇ ਨਾਲ ਸਾਡੇ ਨਾਲ ਜੁੜੇ ਰਹਿਣ ਸਾਡੇ ਨਾਲ ਸਹਿਯੋਗ ਕਰਨ ਸੋ ਥੈਟ ਨਸ਼ਾ ਮੁਕਤ ਪੰਜਾਬ ਦੀ ਸਥਾਪਨਾ ਇੱਕ ਸੁਪਨਾ ਨਹੀਂ ਬੱਕੀ ਹਕੀਕਤ ਬਣਨੀ ਚਾਹੀਦੀ ਹੈ ਤੇ ਸਮਾਜ ਦੇ ਹਰੇਕ ਵਿਅਕਤੀ ਦੀ ਸਾਂਝ ਨਾਲ ਭਵਿਕ ਵਿਚ ਭਵਿਕ ਵਿਚ ਸਾਰਾ ਮੰਤਵ ਇਹੀ ਹੈ ਕਿ ਪੰਜਾਬ ਨੂੰ ਅਸੀਂ ਟੋਟਲੀ ਕੰਪਲੀਟਲੀ 100% ਨਸ਼ਾ ਮੁਕਤ ਕਰਨਾ ਹੈ ਤੇ ਨਸ਼ੇ ਦੇ ਇਸ ਪਹੜ ਨੂੰ 100% ਪੰਜਾਬ ਚੋਂ ਖਤਮ ਕਰ ਦੇਣਾ ਹੈ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ